ਭਾਂਡਾ ਤਾਂ ਜ਼ਰੂਰ ਹੁੰਦਾ ਵਾ, ਪਰ ਇਹ ਜਿੰਨੇ ਭਾਂਡੇ ਲਬੇੜ ਦਿੰਦਾ ਨਾ, ਇੱਕ ਭਾਂਡਾ 100 ਭਾਂਡਾ ਲਬੇੜ ਦਿੰਦਾ ਵਾ। ਇਹਨੂੰ ਕਹਿੰਦੇ ਜੇ ਭਾਂਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਜੇ ਸਾਰੇ? ਅੱਜ ਦੇ ਨਵੇਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅਸੀਂ ਵੀ ਠੀਕ ਠਾਕ ਆ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਠੰਡ ਬਹੁਤ ਜ਼ਿਆਦਾ ਹੋ ਗਈ ਆ, 2 ਦਿਨਾਂ ਤੋਂ ਤਾਂ ਬਹੁਤ ਜ਼ਿਆਦਾ ਸੀਤ ਚੱਲਦੀ ਪਈ ਹੈ ਤੇ ਤੇਜ਼ ਹਵਾ ਚੱਲਦੀ ਪਈ ਆ। ਤੇ ਅੱਜ ਅਸੀਂ ਹੁਣ ਬਣਾਉਣ ਲੱਗੇ ਹਾਂ ਭਾਂਡਾ, ਕਿਉਂਕਿ ਸਾਰਿਆਂ ਨੇ ਤੇ ਭਾਂਡਾ ਬਣਾ ਹੀ ਲਿਆ ਹੋਣਾ ਵਾ ਤੇ ਅਸੀਂ ਅੱਜ ਬਣਾ ਰਹੇ ਹਾਂ। ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਭੁੰਨਦੇ ਪਏ ਹਾਂ ਵੇਸਣ ਤੇ ਬਣਾਵਾਂਗੇ ਮੂੰਗੀ। ਤੇ ਹੁਣ ਮੈਂ ਫਰੀ ਸੀ ਕੰਮ ਧੰਦੇ ਕਰਕੇ, ਤੇ ਮੈਂ ਕਿਹਾ ਚਲੋ ਅੱਧਾ ਕੰਮ ਕਰ ਲੈਂਦੇ ਹਾਂ ਹੁਣ, ਤੇ ਕਿਉਂਕਿ ਨਾਲ ਫਿਰ ਥੋੜ੍ਹਾ ਇੱਕ ਹੈਲਪਰ ਦੀ ਵੀ ਲੋੜ ਹੁੰਦੀ ਆ, ਤੇ ਰਲਾਵਾਂਗੇ ਆਪਾਂ ਰਾਤ ਨੂੰ ਹੀ। ਤੇ ਹੁਣ ਆਪਾਂ ਚੀਜ਼ਾਂ ਭੁੰਨ ਲਾਂਗੇ, ਅਲਸੀ ਵਗੈਰਾ ਤੇ ਮੂੰਗੀ, ਵੇਸਣ, ਚਣੇ। ਤੇ ਬਾਕੀ ਤਾਂ ਆਪਾਂ ਪੀਸਿਆ ਸਾਰਾ ਸਮਾਨ ਲਿਆਂਦਾ ਵਾ, ਲੇਕਿਨ ਚਣੇ ਜਿਹੜੇ ਉਹ ਪੀਸਣ ਵਾਲੇ ਨੇ, ਤੇ ਉਹਨਾਂ ਨੂੰ ਆਪਾਂ ਭੁੰਨ ਕੇ ਤੇ ਫਿਰ ਆਪਾਂ ਪੀਸਣ ਵਾਸਤੇ ਭੇਜਾਂਗੇ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ ਐਂਡ ਤੱਕ, ਤੇ ਵੀਡੀਓ ਨੂੰ ਪੂਰਾ ਦੇਖਣਾ ਵਾ ਤੇ ਕਮੈਂਟ ਕਰਨਾ ਵਾ, ਸ਼ੇਅਰ ਕਰਨਾ ਤੇ ਨਾਲ ਨਾਲ ਕਮੈਂਟ ਕਰਕੇ ਇਹ ਵੀ ਦੱਸਣਾ ਵਾ ਵੀ ਸਾਡੀ ਕਮੀ ਪੇਸ਼ੀ ਕਿੱਥੇ ਰਹਿ ਗਈ ਆ, ਕਿਉਂਕਿ ਆਪਾਂ ਕਦੀ ਬਣਾਇਆ ਨਹੀਂ ਹੈਗਾ ਤੇ ਇੱਦਾਂ ਕਰਕੇ ਆਪਾਂ ਵੇਖ ਵੇਖ ਕੇ ਥੋੜ੍ਹਾ ਸਿੱਖਦੇ ਪਏ ਹਾਂ। ਤੇ ਤੁਸੀਂ ਸਾਡੀ ਕਮੀ ਪੇਸ਼ੀ ਕੱਢਣੀ ਆ, ਕਿੱਥੇ ਗਲਤੀ ਹੋਈ ਆ, ਕਿੱਥੇ ਸਹੀ ਕੰਮ ਕੀਤਾ, ਇਹ ਜ਼ਰੂਰ ਦੱਸਣਾ ਤੁਸੀਂ। ਤੇ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਣਾ ਤੇ ਸਾਡੇ ਬਲੌਗ ਦੇ ਨਾਲ ਬਣੇ ਰਹੋ।
ਲਓ ਜੀ, ਸਾਰੀਆਂ ਚੀਜ਼ਾਂ ਭੁੱਜ ਗਈਆਂ ਨੇ। ਇਹ ਮੂੰਗੀ ਭੁੱਜ ਗਈ, ਇੱਧਰ ਵੇਸਣ ਤੇ ਇੱਧਰ ਚਣੇ। ਇਹਨੂੰ ਆਪਾਂ ਹੁਣ ਛਾਣ ਕੇ ਇਸ ਤਰ੍ਹਾਂ ਉੱਪਰੋਂ ਮੋਟਾ ਮੋਟਾ ਤੇ ਹੁਣ ਵੇਸਣ ਨੂੰ ਸਾਨਾਂਗੇ ਤੇ ਇਹਨੂੰ ਆਪਾਂ ਬਰੀਕ ਪੀਸਾਂਗੇ ਚਣਿਆਂ ਨੂੰ।
ਲਓ ਜੀ, ਹੁਣ ਆਪਾਂ ਦੁਪਹਿਰੇ ਭੁੰਨ ਲਿਆ ਸੀ ਸਾਰਾ ਸਮਾਨ, ਵੇਸਣ ਤੇ ਮੂੰਗੀ ਤੇ ਚਣੇ। ਚਣੇ ਆਪਾਂ ਪੀਹ ਲਏ ਨੇ ਹੁਣ, ਤੇ ਅਲਸੀ ਵੀ ਅਸੀਂ ਭੁੰਨ ਲਈ ਹੈ।
ਇਹ
ਤੇ ਆ ਹੁਣ ਚਾਰ ਗੂੰਦਾਂ 50 ਗ੍ਰਾਮ ਪਾਈਆਂ ਨੇ ਤੇ ਕਮਰਕਸ 50 ਗ੍ਰਾਮ ਤੇ ਬਦਾਮ ਕਾਜੂ 50-50 ਗ੍ਰਾਮ, ਅਸੀਂ ਸਾਰੀਆਂ ਚੀਜ਼ਾਂ ਵਿੱਚ ਪਾਉਣੀਆਂ ਵਾ। ਤੇ ਹੁਣ ਅਸੀਂ ਲੱਗੇ ਆ ਭਾਂਡਾ ਬਣਾਉਣ ਮੂੰਗੀ ਤੇ ਅਲਸੀ, ਤੇ ਤਿਆਰੀ ਆਪਾਂ ਸ਼ੁਰੂ ਕਰਤੀ ਆ। ਚਲੋ ਪਾਓ ਪਾ ਵਿੱਚ।
ਐ ਲੱਗਾ ਸਾਲ ਮੇਰੇ ਸਿਰ ਪੀੜ ਹੋਣ ਡਿਆ।
ਇੱਕੋ ਵਾਰੀ ਸੁੱਟ ਦੋ ਸਾਰੀ।
ਥੋੜੀਆਂ ਸੁੱਟ ਲਾ, ਫੁੱਲ ਜਾਣੀਆਂ ਨੇ। ਤੂੰ ਤਾਂ ਕੱਲੀ ਕੱਲੀ ਸੁੱਟਦਾ, ਹੁਣ ਆਪੇ ਉਬਲ ਜਾਣੀਆਂ, ਤਾਂ ਨਿਕਲ ਆਉਣੀਆਂ। ਉਹ ਵੇਖਿਆ ਆ, ਮੈਂ ਬੜੀਕ ਕਰਦੀ ਪਈ ਆ ਕਮਰ ਕਸ। ਤੇ ਦੁਪਹਿਰੇ ਆਪਾਂ ਤਾਂ ਨਹੀਂ ਬਣਾਇਆ ਕਿਉਂਕਿ ਇੱਕ ਅੱਧੀ ਹੈਲਪਰ ਦੀ ਲੋੜ ਹੁੰਦੀ ਆ ਮੈਨੂੰ। ਮੇਰੇ ਨਾਲ ਕੋਈ ਹੈਲਪਰ ਨਹੀਂ ਹੈਗਾ, ਇਸ ਕਰਕੇ ਫਿਰ ਇਹਨੂੰ ਡਿੱਕਣਾ ਪਿਆ। ਹੁਣ ਇਹਦੀ ਹੈਲਪ ਨਾਲ ਆਪਾਂ ਇਹ ਕੰਮ ਕਰਾਂਗੇ। ਹਾਂ, ਅਲਸੀ ਜੀ ਪਤਾ ਹਨਾ, ਅਲਸੀ ਸਾਨੀ ਦੀ ਤੇ ਨਹੀਂ ਆ?
ਸਾਨੂੰ ਨਹੀਂ ਪਤਾ ਅਸੀਂ।
ਨਹੀਂ ਨਹੀਂ, ਸਾਨੀ ਦੀ ਤੇ ਨਹੀਂ ਓਦਾਂ
ਟੋਪੀ ਕਿੱਥੇ ਹੈ?
ਹੈ।
ਟੋਪੀ।
ਟੋਪੀ ਆ ਮੇਰੇ ਕੋਲ ਇੱਕ ਵਿੱਚੇ ਹੋਣੀ ਆ।
ਦੂਜੀ।
ਇੱਕ ਪਾਉ ਨੂੰ ਪਾਈ ਦੇ ਉਹਨੂੰ।
ਨਹੀਂ, ਹੋਰ ਵੀ ਹੈਗੀਆਂ ਵਾ, ਇੱਥੇ ਵੀ ਪਈਆਂ।
ਇਹਨਾਂ ਦਾ ਕਲਰ ਬਲੈਕ ਕਰਨਾ ਵਾ।
ਨਾ ਨਾ, ਇਦਾਂ ਲਾਉਣੀਆਂ ਬਸ। ਕੱਢ ਦੇ, ਕੱਢ ਦੇ, ਕੱਢ ਦੇ। ਬਸ ਉਲਟੀ ਪੁਲਟੀ ਕਰਕੇ ਤੇ ਮੁੜ ਕੇ ਕੱਢ ਦੇਣੀਆਂ, ਫੁੱਲ ਜਾਂਦੀਆਂ। ਬਸ ਹੁਣ ਏਦਾਂ ਹੀ ਫੁੱਲ ਜਾਣਾ। ਆਹੀ ਤੱਤੀ ਬੜੀ ਆ।
ਤੂੰ ਬਾਲਟੀ ਚ ਪਾ ਸਮਾਨ। ਹੈਲੋ।
ਬਾਲਟੀ 'ਚ ਘਿਓ ਪਾਉਣਾ ਕਿ ਸਮਾਨ ਪਾਉਣਾ ਪਹਿਲਾਂ?
ਉਹ ਸਮਾਨ ਪਾ ਤੇ ਉਹਦੇ ਵਿੱਚ ਬਾਅਦ ਚ ਰਲਾ ਦਾਂਗੇ।
ਅੱਛਾ ਅੱਛਾ ਅੱਛਾ, ਫਿਰ ਇਹਦੇ 'ਚ ਘਿਓ ਪਿਘਲਾਊਗਾ।
ਆਹੋ।
ਠੀਕ ਆ।
ਥੋੜਾ ਮੇਰਾ ਨਾ ਦਿਮਾਗ ਘੱਟ ਚੱਲਦਾ, ਇਹਦੇ ਦਿਮਾਗ ਨਾਲ ਕੰਮ ਲੈਣਾ।
ਚਾਹੇ ਗਲਾਸ ਲੈ ਲਾ।
ਹਾਂ, ਇਹਦੇ ਦਿਮਾਗ ਨਾਲ ਥੋੜਾ ਜ਼ਿਆਦਾ ਚੱਲਣਾ ਪੈਂਦਾ। ਕਿਉਂ ਲਵ? ਤੇ ਘਿਓ ਆਪਾਂ ਵਿੱਚ ਪਾਉਣਾ ਵਾ 1.5-2 ਕਿਲੋ, 2 ਕਿਲੋ ਹੀ ਮੰਨ ਲਓ। ਸ਼ੱਕਰ ਵੀ ਆਪਾਂ 2 ਕਿਲੋ ਹੀ ਪਾਉਣੀ ਆ।
ਗਲਾਸ ਲੈ ਲਾ, ਗਲਾਸ ਨਾਲ ਕਰੀ ਜਾ, ਗਲਾਸ ਨੂੰ ਸੇਕ ਨਹੀਂ ਲੱਗਣਾ ਹੱਥਾਂ ਨੂੰ।
ਆਹ ਵੇਖੋ, ਲੈ ਕੀ ਵਧੀਆ। ਬੰਦ ਹੋ ਗਿਆ ਫੋਨ ਤਾਂ ਲਿਆ। ਲਓ ਜੀ, ਕਿਲੋ ਆਪਾਂ ਘਿਓ ਪਾਤਾ ਤੇ ਹੁਣ ਅੱਧਾ ਕਿਲੋ ਆਪਾਂ ਵਿੱਚ ਹੋਰ ਪਾਵਾਂਗੇ। 1.5 ਕਿਲੋ ਘਿਓ ਪਹਿਲਾਂ ਵੇਖਾਂਗੇ, ਜੇ ਸਹੀ ਲੱਗੂਗਾ ਤਾਂ ਠੀਕ ਆ, ਨਹੀਂ ਤੇ ਫਿਰ ਹੋਰ ਪਾਵਾਂਗੇ। ਬਾਕੀ ਵੇਖੋ, ਭਾਂਡਾ ਤਾਂ ਜ਼ਰੂਰ ਹੁੰਦਾ ਵਾ, ਪਰ ਇਹ ਜਿੰਨੇ ਭਾਂਡੇ ਲਬੇੜ ਦਿੰਦਾ ਨਾ, ਇੱਕ ਭਾਂਡਾ 100 ਭਾਂਡਾ ਲਬੇੜ ਦਿੰਦਾ ਵਾ। ਇਹਨੂੰ ਕਹਿੰਦੇ ਜੇ ਭਾਂਡਾ, ਯਾਨੀ ਕਿ ਭਾਂਡੋ ਭਾਂਡੀ ਖਲਾੜਾ ਪਿਆ ਹੁੰਦਾ। ਅਸੀਂ ਮੂੰਗੀ ਆਹ ਜਾਣੀ ਕਿ ਸਾਰਾ ਸਮਾਨ ਪਹਿਲਾਂ ਮਿਕਸ ਕਰ ਲੈਂਦੇ, ਫਿਰ ਆਪਾਂ ਪਾਵਾਂਗੇ ਘਿਓ। ਅਕਸਰ ਸਾਨੂੰ ਸਾਰੀਆਂ ਚੀਜ਼ਾਂ ਬਣਾਉਂਦੇ ਆ ਨਾ, ਰਾਤ ਪੈ ਹੀ ਜਾਂਦੀ। ਗਜਰੇਲਾ ਬਣਾਉਂਦੇ ਵੀ ਰਾਤ ਪੈ ਗਈ ਸੀ। ਆਹ ਵਾ ਜੀ ਨਾਰੀਅਲ ਬੂਰਾ, ਪਹਿਲਾਂ ਇਹਨੂੰ ਮਿਕਸ ਕਰ ਲਈਦਾ।
ਥੋੜੀ ਪਾ ਲੈਣੀ ਸੀ।
ਅਲਸੀ ਪਾਉਂਦੀ ਆ। ਸਮੈਲ ਤਾਂ ਇੰਨੀ ਵਧੀਆ ਇਹਦੀ ਆਉਂਦੀ ਆ, ਇਹਦੇ ਚ ਪਿਆ ਕੱਖ ਨਹੀਂ, ਸਮੈਲ ਬਹੁਤ ਵਧੀਆ ਆਉਂਦੀ। ਵੇਖ ਲਾ ਤੂੰ ਨੀ ਚਣੇ ਨਾ, ਚਣਿਆਂ ਦੀ ਸਮੈਲ ਆਉਂਦੀ। ਆਹ ਪਾਵਾਂਗੇ ਆਪਾਂ ਅਲਸੀ।
ਭੁੰਨਣ ਵਾਲਾ ਕੰਮ ਦਿੱਤਾ ਸੀ ਤੂੰ ਮੈਨੂੰ ਆ ਤੇ।
ਤੇ ਆਵੇ ਇੱਧਰ, ਮੈਂ ਕਹਿੰਦਾ ਨਹੀਂ ਕੰਮ ਕਰਨ ਡਈ।
ਚੱਜ ਨਾਲ ਮਿਕਸ।
ਸ਼ੱਕਰ ਵੀ ਸੁੱਟ ਦੇਣੀ।
ਨਹੀਂ, ਉਹ ਕਿਹੜਾ ਪਤਾ ਕੀ ਗੱਲ ਆ, ਘਿਓ ਪਾ ਕੇ ਕੱਢਦੇ ਹਾਂ।
ਸ਼ੱਕਰ ਸੁੱਟ ਦੇ ਵਿੱਚ ਤੇ ਘਿਓ ਵਿੱਚ ਹੀ ਪੈਣਾ।
ਅੱਛਾ, ਸ਼ੱਕਰ ਵੀ ਸੁੱਟਦਾ ਵਿੱਚ?
ਹੋਰ ਏਦਾਂ ਹੀ ਮਿਕਸ ਕਰਦੇ ਸ਼ੱਕਰ।
ਠੀਕ ਆ। ਵੇਖੋ, ਬਾਬੇ ਦੇ ਨਾਂ ਤੇ ਹੀ ਭਾਂਡਾ ਬਣਾਉਣਾ ਸ਼ੁਰੂ ਕਰ ਦਿੱਤਾ। ਚਲੋ ਬਾਬਾ ਸਾਡਾ ਵਧੀਆ ਵਧੀਆ ਭਾਂਡਾ ਬਣਾਈ।
ਪਰ ਬਣਾਇਆ ਨਹੀਂ ਕਦੀ।
ਆਹੋ, ਸਹੀ ਗੱਲ ਆ। ਆਪਾਂ ਨਾ ਅਕਸਰ ਨਾ ਟਰਾਈ ਤੁੱਕੇ ਨਾਲ ਟਰਾਈ ਕਰਦੇ ਰਹੀਦਾ।
ਤੁੱਕੇ ਨਾਲ ਹੀ ਬਣਾਉਣ ਦੇ ਆ।
50-50 ਗ੍ਰਾਮ ਅਸੀਂ ਆਹ ਚੀਜ਼ਾਂ ਲਈਆਂ, ਗਿਰੀਆਂ, ਬਦਾਮ, ਸੰਘਾੜੇ ਜਿਹੜੇ ਮਗਜ। ਇਹ ਵਾਲਾ ਇਹ ਚੋਂ ਕੱਢਣੇ ਸੱਚ ਥੋੜੇ ਜਿਹੇ। ਚਲੋ ਨਹੀਂ ਨਹੀਂ, ਜ਼ਿਆਦਾ ਹੋ ਜਾਣਾ।
ਪਾ ਦੇ, ਕੁਛ ਨਹੀਂ ਹੁੰਦਾ।
ਇਹ ਆਪਾਂ 100-100 ਗ੍ਰਾਮ ਪੀਸੇ ਹੀ, ਪਰ ਅਸੀਂ 50 ਗ੍ਰਾਮ ਪਾਉਣੇ। ਇਹ ਹੈ ਜੀ ਨਾਰੀਅਲ ਬੂਰਾ। 50 ਗ੍ਰਾਮ ਹੀ ਸੁੰਢ ਪਾਵਾਂਗੇ। ਉੱਪਰ ਰਹਿ ਤਾਂ ਨਹੀਂ ਗਿਆ ਪਾਉਣ ਵਾਲਾ? ਥੋੜਾ ਜਿਹਾ ਰਹਿ ਗਿਆ। ਇਹ ਸ਼ੱਕਰ, ਇਹ ਪਾਵਾਂਗੇ ਸ਼ੱਕਰ।
ਪਾ ਦੇਗਾ ਸਾਰੀ।
ਨਹੀਂ, ਜ਼ਿਆਦਾ ਨਾ ਮਿੱਠਾ ਹੋ ਜਾਏ।
ਨਹੀਂ ਹੋਣਾ।
ਥੋੜੀ ਕੱਢ ਲੈਂਦੇ।
ਥੋੜੀ ਜਿਹੀ ਰੱਖ ਲਾ ਪਾਈ ਆ।
ਚਲੋ, ਇਹਨੂੰ ਹੁਣ ਆਪਾਂ ਕਰਾਂਗੇ ਇਦਾਂ ਮਿਕਸ, ਜਾਣੀ ਕਿ ਤੁੱਕਾ ਸਾਡਾ ਹੋ ਗਿਆ ਘਿਓ ਹਨਾ। ਸਿਲੰਡਰ ਬੰਦ ਕਰ ਦੇ ਫਿਰ।
ਹੋਣ ਦੇ ਗਰਮ।
ਉਦਾਂ ਦੇ ਵਿੱਚ ਨਾ ਵੈਸੇ ਇਹਦੇ ਵਿੱਚ ਪੈਂਦਾ ਤੇ ਫਿਰ ਸਹੀ ਸੀ ਤਤੇ ਤਤੇ।
ਉਹ ਫੇਰ ਵੀ ਕਰ ਲਾਂਗੇ, ਕੋਈ ਚੱਕਰ ਨਹੀਂ।
ਹਾਂ,
ਇਹ ਉਸੇ ਵੇਲੇ ਪੀ ਜਾਣਾ ਨੇ ਬੇਸਣ ਨੇ ਘਿਓ।
ਉਹ ਤਾਂ ਪੀਣਾ ਹੀ ਹੁੰਦਾ।
ਐਵੇਂ ਮਿਕਸ ਹੋ ਜਾਂਦੀ ਹਰ ਇੱਕ ਚੀਜ਼।
ਪਲੀਜ਼ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵੀ ਤੁਸੀਂ ਭਾਂਡਾ ਕਿੱਦਾਂ ਬਣਾਉਂਦੇ ਜੇ। ਸਾਨੂੰ ਤਾਂ ਜਾਚ ਨਹੀਂ ਆ ਤੇ ਅਸੀਂ ਇਦਾਂ ਹੀ ਬਣਾ ਬਣੂ ਲਈਦਾ। ਤੁਸੀਂ ਕਿਹੜਾ ਤਰੀਕੇ ਨਾਲ ਬਣਾਉਂਦੇ? ਅਸੀਂ ਤਾਂ ਦੇਸੀ ਫਾਰਮੂਲਾ ਵਰਤਦੇ ਆ।
ਮਗਜ ਪਾਏ।
ਸਾਰਾ ਕੁਛ ਪਾਤਾ। ਮੇਰਾ ਤਾਂ ਹੋ ਗਿਆ ਜੋੜ।
ਉਹ ਖੁਰਪਾ ਲੈ ਲਾ।
ਨਹੀਂ, ਖੁਰਪੇ ਨਾਲ ਇਦਾਂ ਨਾ ਕਰਾਂਗੇ, ਕਿਉਂਕਿ ਆਹ ਦੇ ਵਿੱਚ ਸਾਰਾ ਕੁਝ ਮਿਕਸ ਕਰਤਾ ਨਾ। ਹੁਣ ਤੇਰਾ ਕੰਮ ਕਰੇ, ਠੀਕ ਆ।
ਗਿਰੀਆਂ ਪਾਉਣੀਆਂ ਦੂਜੀਆਂ ਦੂਜੀਆਂ।
ਨਹੀਂ ਨਹੀਂ, ਉਹ ਨਹੀਂ ਪਾਉਣੀ। ਐਵੇਂ ਸਲਾਬੀਆਂ ਜੀਆਂ ਉਹ ਨਹੀਂ ਪਾਉਣੀਆਂ ਹਨਾ ਲਵ।
ਭੁੱਜ ਜਾਣੀਆਂ ਇਹਦੇ ਵਿੱਚ ਹੀ।
ਉਹ ਨਹੀਂ ਭੁੱਜਣੀਆਂ।
ਹੌਲੀ ਹੌਲੀ ਕਰੂੰਗੀ। ਕਰਦੇ ਆ। ਇਹ ਇਹਨੇ ਪੁੱਠਾ ਜਿਹਾ ਘੁਮਾਇਆ, ਮੈਂ ਆਪਣੇ ਵੱਲੋਂ ਕਰੂੰਗਾ ਇਹ।
ਇਹ ਜੰਮਦਾ ਜਾਣਾ।
ਹਾਂ, ਉੱਤੇ ਰੱਖ ਉੱਤੇ। ਚੱਲ ਇੰਨੀ ਕੁ ਸੇਕ ਤੇ ਰਹਿਣ ਦੇ, ਹਨਾ?
ਹੂੰ।
ਦੱਸ ਦੇ। ਚਲੋ ਮੈਂ ਨਹੀਂ ਰੱਖਣਾ। ਇਹ ਧੂੰਆਂ ਨਿਕਲਣ ਡਿਆ ਪਿਆ, ਬੰਦ ਕਰ ਸਿਲੰਡਰ, ਨਾਲ ਲੱਗਣ ਡਿਆ ਸਿਲੰਡਰ।
ਥੱਲੇ ਲਾ ਲਾ ਇਹਨੂੰ।
ਨਾਲ ਲਾਤਾ ਈ ਉਹ। ਬਸ ਉਹ ਬੰਦ ਕਰ ਦੇ, ਮਿਲ ਗਿਆ। ਨੋ ਘਿਓ ਥੋੜਾ ਘੱਟ ਹੀ ਤਾਂ ਆਪਾਂ ਹੋਰ ਪਾਤਾ। ਚਲੋ ਕਰੋ ਮਿਕਸ।
ਖਰੋਪਾ।
ਖੁਰਪਾ ਕਰਦੇ ਆ ਥੋੜਾ ਬਹੁਤਾ ਇੱਧਰ ਸਿਰ ਮਾਰਦੇ, ਇਦਾਂ ਤਾਂ ਵਧੀਆ ਲੱਗਦਾ ਨਾ। ਲਓ ਜੀ, ਭਾਂਡਾ ਸਾਡਾ ਬਣ ਕੇ ਰੈਡੀ ਹੋ ਗਿਆ ਵਾ। ਹੁਣ ਆਪਾਂ ਦੁੱਧ ਗਰਮ ਕਰਦੇ ਪਏ ਆ ਤੇ ਟਾਈਮ ਹੋ ਗਿਆ 9 ਵੱਜ ਗਏ ਨੇ ਰਾਤ ਦੇ। ਤੇ ਸਵੇਰੇ ਆਪਾਂ ਚਾਹ ਨਾਲ ਖਾਵਾਂਗੇ। ਤੇ ਨਾਲੇ ਇਹ ਦੱਸਿਓ ਕਿ ਇਹ ਸਾਡਾ ਜਿਹੜਾ ਭਾਂਡਾ ਅਸੀਂ ਬਣਾਇਆ ਵਾ ਆਪਣੇ ਤਰੀਕੇ ਨਾਲ ਵਧੀਆ ਵਾ, ਜਾਂ ਤੁਸੀਂ ਆਪਣੇ ਤਰੀਕੇ ਨਾਲ ਦੱਸਿਓ ਕਿਸ ਤਰ੍ਹਾਂ ਬਣਾਈਦਾ ਵਾ, ਤੇ ਸਾਨੂੰ ਵੀ ਪਤਾ ਲੱਗ ਸਕੇ, ਕਿਉਂਕਿ ਸਾਨੂੰ ਅਜੇ ਬਿਲਕੁਲ ਜਾਂਚ ਨਹੀਂ ਉਹ ਜੀ, ਤੇ ਅਸੀਂ ਚਲੋ ਸਿੱਖਦੇ ਰਹਿੰਦੇ ਹਾਂ ਹੌਲੀ ਹੌਲੀ ਕਰਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ। ਤੇ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।